ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅੱਜ ਅਸੀਂ ਸੁਣਾਂਗੇ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਅਜਿਹੀ ਸਾਖੀ ਜੋ ਦੱਸਦੀ ਹੈ ਕਿ ਜੇ ਤੁਸੀਂ ਸੱਚੇ ਹੋ ਤਾਂ ਕੋਈ ਰਾਜਾ, ਕੋਈ ਤਾਕਤ ਤੁਹਾਡਾ ਰਾਹ ਨਹੀਂ ਰੋਕ ਸਕਦੀ। ਆਓ ਜੀ, ਇਹ ਸੱਚ ਦੀ ਅਜ਼ਮਾਇਸ਼ ਵਾਲੀ ਪਾਵਨ ਕਹਾਣੀ ਸੁਣੀਏ। ਸਤ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਸਾਹਿਬ ਜੀ ਦੀ ਇੱਕ ਅਜਿਹੀ ਸਾਖੀ ਦੀ ਜੋ ਸਾਨੂੰ ਸਿਖਾਉਂਦੀ ਹੈ ਕਿ ਸੱਚ ਕਿੰਨਾ ਵੀ ਇਕੱਲਾ ਹੋਵੇ, ਪਰ ਆਖਿਰ ਜਿੱਤਦਾ ਉਹੀ ਹੈ। ਇਹ ਘਟਨਾ ਗੁਰੂ ਨਾਨਕ ਦੇਵ ਜੀ ਦੀ ਉਦਾਸੀਆਂ ਦੌਰਾਨ ਦੀ ਹੈ। ਇੱਕ ਵਾਰ ਗੁਰੂ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਨਾਲ ਇੱਕ ਰਾਜਧਾਨੀ ਤੇ ਪੁੱਜੇ। ਰਾਜਧਾਨੀ ਵਿੱਚ ਲੋਕ ਧਰਮ ਦੇ ਨਾਮ ਤੇ ਰੀਤਾਂ ਰਿਵਾਜਾਂ ਵਿੱਚ ਉਲਝੇ ਹੋਏ ਸਨ। ਉੱਥੇ ਦਾ ਰਾਜਾ ਬੜਾ ਅਹੰਕਾਰੀ ਸੀ। ਉਹ ਆਪਣੇ ਆਪ ਨੂੰ ਇਨਸਾਫੀ, ਧਾਰਮਿਕ ਰਾਜਾ ਸਮਝਦਾ ਸੀ, ਪਰ ਅੰਦਰੋਂ ਕਾਲਾ ਸੀ, ਲਾਲਚ, ਝੂਠ ਤੇ ਦੁਰਵਿਵਹਾਰ ਕਰਨ ਵਾਲਾ ਸੀ। ਜਦ ਗੁਰੂ ਨਾਨਕ ਦੇਵ ਜੀ ਦੀ ਆਮਦ ਹੋਈ, ਲੋਕਾਂ ਨੇ ਰਾਜੇ ਤੱਕ ਇਹ ਖ਼ਬਰ ਪਹੁੰਚਾਈ ਕਿ ਇੱਕ ਸੰਤ ਆਇਆ ਹੈ ਜੋ ਸਿਰਫ਼ ਨਾਮ ਜਪਣ ਦੀ ਗੱਲ ਕਰਦਾ ਹੈ ਤੇ ਲੋਕਾਂ ਨੂੰ ਅਸਲ ਧਰਮ ਦੀ ਸਿੱਖਿਆ ਦਿੰਦਾ ਹੈ। ਰਾਜੇ ਨੇ ਸੋਚਿਆ, ਮੈਂ ਤਾਂ ਧਰਮ ਰਾਜਾ ਹਾਂ, ਮੇਰੇ ਕੋਲ ਆ ਕੇ ਇਹ ਸੰਤ ਕੀ ਸਿੱਖਿਆ ਦੇਵੇਗਾ? ਉਸ ਨੇ ਗੁਰੂ ਜੀ ਨੂੰ ਦਰਬਾਰ ਵਿੱਚ ਬੁਲਾਇਆ। ਰਾਜਾ ਹੰਕਾਰ ਵਿੱਚ ਆ ਕੇ ਗੁਰੂ ਜੀ ਨੂੰ ਕਹਿੰਦਾ, ਮੈਂ ਹਰ ਰੋਜ਼ ਹਜ਼ਾਰਾਂ ਨੂੰ ਦਾਨ ਕਰਦਾ ਹਾਂ, ਧਰਮ ਕਰਦਾ ਹਾਂ, ਰਾਜ ਧਰਮ ਪਾਲਦਾ ਹਾਂ। ਕੀ ਤੁਸੀਂ ਵੀ ਮੈਨੂੰ ਰਾਹ ਦੱਸੋਗੇ? ਗੁਰੂ ਜੀ ਨੇ ਨਮਰਤਾ ਨਾਲ ਉੱਤਰ ਦਿੱਤਾ, ਰਾਜਨ, ਸੱਚਾ ਰਾਜ ਉਹ ਹੁੰਦਾ ਹੈ ਜਿੱਥੇ ਰਾਜਾ ਪਹਿਲਾਂ ਆਪਣੇ ਆਪ ਨੂੰ ਜਿੱਤੇ, ਤੇ ਸੱਚਾ ਧਰਮ ਉਹ ਹੈ ਜਿੱਥੇ ਸੱਚ ਤੇ ਨਿਮਾਣਤਾ ਹੋਵੇ। ਰਾਜਾ ਝੱਲ ਗਿਆ। ਗੁਰੂ ਜੀ ਦੀ ਸਿੱਧੀ ਸਿੱਖਿਆ ਉਸ ਦੇ ਅਹੰਕਾਰ ਤੇ ਘਮੰਡ ਉੱਤੇ ਤੀਰ ਵਾਂਗ ਲੱਗੀ। ਰਾਜਾ ਗੁਰੂ ਜੀ ਨੂੰ ਇੱਕ ਕੋਠੜੀ ਵਿੱਚ ਰਖਵਾ ਦਿੰਦਾ ਹੈ ਤੇ ਉਮੀਦ ਕਰਦਾ ਹੈ ਕਿ ਗੁਰੂ ਜੀ ਗੁੱਸੇ ਹੋਣਗੇ ਤੇ ਉੱਥੋਂ ਭੱਜ ਜਾਣਗੇ। ਪਰ ਗੁਰੂ ਜੀ ਸਾਰੀ ਰਾਤ ਨਾਮ ਜਪਦੇ ਰਹੇ। ਮਰਦਾਨਾ ਵੀ ਰਬਾਬ ਵਜਾਉਂਦਾ ਰਿਹਾ ਤੇ ਕਹਿੰਦਾ, ਸੱਚਾ ਸਾਹਿਬ ਸਾਚ ਨਾਏ। ਦੂਜਾ ਦਿਨ ਰਾਜਾ ਆਉਂਦਾ ਹੈ ਤੇ ਪੁੱਛਦਾ ਹੈ, ਤੂੰ ਸਾਰੀ ਰਾਤ ਇੱਥੇ ਰਿਹਾ, ਤੈਨੂੰ ਗੁੱਸਾ ਨਹੀਂ ਆਇਆ? ਗੁਰੂ ਜੀ ਹੌਲੀ ਜਿਹੇ ਹੱਸਦੇ ਹੋਏ ਕਹਿੰਦੇ, ਮੈਂ ਤਾਂ ਆਪਣੇ ਅੰਦਰ ਦੇ ਰਾਜੇ ਨੂੰ ਜਿੱਤ ਚੁੱਕਾ ਹਾਂ। ਜਦ ਅੰਦਰ ਸ਼ਾਂਤੀ ਹੋਵੇ ਤਾਂ ਬਾਹਰ ਦੀ ਜਗ੍ਹਾ ਕੀ ਮਾਇਨੇ ਰੱਖਦੀ ਹੈ? ਉਸ ਦਿਨ ਪਿੰਡ ਦੀ ਜਨਤਾ ਗੁਰੂ ਜੀ ਦੇ ਦਰਸ਼ਨ ਲਈ ਉਤਸੁਕ ਹੋ ਗਈ। ਉਹਨਾਂ ਨੇ ਦੇਖਿਆ, ਇੱਕ ਸੰਤ ਜੋ ਸਿੱਧੀ ਗੱਲ ਕਰਦਾ ਸੀ, ਉਹ ਰਾਜੇ ਤੋਂ ਵੀ ਵੱਡਾ ਸੀ। ਰਾਜੇ ਨੇ ਲੋਕਾਂ ਦੀ ਆਵਾਜ਼ ਸੁਣੀ ਤੇ ਜਦ ਬਾਹਰ ਆਇਆ, ਲੋਕਾਂ ਨੇ ਗੁਰੂ ਜੀ ਦੇ ਚਰਨਾਂ 'ਚ ਸਿਰ ਨਿਵਾ ਦਿੱਤਾ। ਰਾਜੇ ਨੂੰ ਅਸਲੀਅਤ ਦਾ ਅਹਿਸਾਸ ਹੋਇਆ। ਉਹ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਆਖਦਾ ਹੈ, ਮੈਂ ਗਲਤ ਸੀ, ਮੇਰਾ ਹੰਕਾਰ ਅੰਨ੍ਹਾ ਸੀ, ਮੈਂ ਸੱਚ ਦੀ ਅਜ਼ਮਾਇਸ਼ ਕਰ ਬੈਠਾ।
ਗੁਰੂ ਜੀ ਕਹਿੰਦੇ, ਸੱਚ ਦੀ ਅਜ਼ਮਾਇਸ਼ ਕਰ ਸਕਦੇ ਹੋ, ਪਰ ਉਹ ਕਦੇ ਵੀ ਹਾਰਦਾ ਨਹੀਂ। ਜਿਹੜਾ ਮਨੁੱਖ ਸੱਚ ਤੇ ਸੱਚਾਈ ਦੇ ਰਾਹ ਤੇ ਚੱਲਦਾ ਹੈ, ਰੱਬ ਉਸ ਦੇ ਨਾਲ ਹੁੰਦਾ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਮਨੁੱਖ ਹਾਲਾਤਾਂ ਤੋਂ ਨਹੀਂ ਡਰਦਾ। ਜੋ ਅੰਦਰ ਸਾਫ਼ ਹੈ, ਉਹ ਬਾਹਰ ਕਿਸੇ ਦੀ ਤਾਕਤ ਤੋਂ ਨਹੀਂ ਥਰਥਰਾਉਂਦਾ। ਸੱਚ ਦੀ ਰਾਹ ਵਿੱਚ ਰੁਕਾਵਟਾਂ ਜ਼ਰੂਰ ਆਉਂਦੀਆਂ ਹਨ, ਪਰ ਸੱਚ ਆਖਰਕਾਰ ਜਿੱਤਦਾ ਹੀ ਹੈ। ਜੇਕਰ ਇਹ ਸਾਖੀ ਤੁਹਾਡੀ ਆਤਮਾ ਨੂੰ ਛੂਹ ਗਈ ਹੋਵੇ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। Shukrana Divine Talk ਤੇ ਅਸੀਂ ਹਰ ਰੋਜ਼ ਤੁਹਾਡੇ ਲਈ ਲਿਆਉਂਦੇ ਹਾਂ ਅਜਿਹੀਆਂ ਸੱਚੀਆਂ ਰੂਹਾਨੀ ਕਹਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।